ਆ ਦੇਖੋ ਵੀਡੀਓ ਦੇ ਵਿੱਚ ਸਾਹਮਣੇ ਇੱਕ ਬੰਦਾ ਚਿੜੀਆ ਘਰ ਦੇ ਵਿੱਚ ਉਤਰ ਰਿਹਾ। ਉਹ ਸਾਹਮਣੇ ਦੇਖੋ ਦਰਖਤ ਦੇ ਤੋਂ ਉੱਤੋਂ ਥੱਲੇ ਉਤਰ ਰਿਹਾ ਤੇ ਆਹ ਚਲੇਗੀ ਸ਼ੇਰਨੀ ਭੱਜ ਕੇ ਉਹਦੇ ਕੋਲ। ਤੇ ਬੰਦੇ ਨੇ ਦੇਖੋ ਆਪਣੇ ਆਪ ਨੂੰ ਜਮਾਂ ਨਹੀਂ ਬਚਾਇਆ ਤੇ ਰਿਸਕ ਦੇਖੋ ਕਿੰਨਾ ਲਿਆ। ਸ਼ਾਇਦ ਹੁਣ ਇਹ ਬੰਦਾ ਸ਼ੇਰਨੀ ਇਹਨੂੰ ਫੜ ਲਵੇ। ਸ਼ੇਰਨੀ ਥੱਲੇ ਖੜ੍ਹੀ ਆ ਤੇ ਬੰਦਾ ਲਟਕ ਰਿਹਾ। ਦੇਖੋ ਹੌਲੀ ਹੌਲੀ ਥੱਲੇ ਨੂੰ ਜਾ ਰਿਹਾ ਤੇ ਸ਼ੇਰਨੀ ਨੇ ਫੜ ਲਿਆ। ਲਓ ਵੀ ਕਰਤਾ ਕੰਮ ਜਿਹਾ ਇਹਦਾ ਹੁਣ। ਦੇਖੋ ਕਿਵੇਂ ਗਾਹ ਪਾਇਆ ਪਿਆ। ਇਹੋ ਜਿਹੇ ਵੀ ਮੂਰਖ ਬੰਦੇ ਨੇ ਸ਼ੇਰ ਦੇ ਕੋਲ ਜਾਂਦੇ ਨੇ। ਦੇਖ ਲਓ ਕਿੰਨਾ ਉੱਚੀਆਂ ਕੰਧਾਂ ਕਰੀਆਂ ਹੋਈਆਂ ਨੇ, ਉੱਤੇ ਜੀ ਦਰਖਤ ਦੇ ਨਾਲ ਥੱਲੇ ਉਤਰਿਆ ਆ। ਮੈਨੂੰ ਲੱਗਦਾ ਇਹ ਤਾਂ ਹੁਣ ਸ਼ੇਰਨੀ ਨੇ ਮਾਰਤਾ ਲੱਗਦਾ। ਦੇਖੋ ਤੁਸੀਂ, ਦਿਖ ਵੀ ਨਹੀਂ ਰਿਹਾ ਕਿਤੇ, ਖੜਕਾ ਵੀ ਨਹੀਂ ਹੋ ਰਿਹਾ। ਕਰਤਾ ਕੰਮ ਲੱਗਦਾ ਸ਼ੇਰਨੀ ਨੇ ਇਹਦਾ। ਕਿੰਨੀ ਮੂਰਖਮਤੀ ਕਰੀ ਆ ਬੰਦੇ ਨੇ ਆਪਣੇ ਆਪ ਨੂੰ ਪਿੰਜਰੇ ਦੇ ਵਿੱਚ ਵਾੜਨਾ।